ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? ਆਏ ਹੋ ਕਿ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਜੀ ਮੇਕਅਪ ਸ਼ੂਟ ਕਰਨ, ਜੋ ਕਿ ਰਾਮਪੁਰਾ ਤੇ ਆਪਾਂ ਨੂੰ ਇਨਵਾਈਟ ਆਇਆ ਸੀ ਤੇ ਆਪਾਂ ਜਾਣਾ ਆ, ਤੇ ਆਪਾਂ ਅੱਜ ਚੱਲੇ ਆ। ਤੇ ਆਪਣੇ ਵਲੌਗ ਨਾਲ ਬਣੇ ਰਹੋ, ਕਮੈਂਟਾਂ ਕਰਕੇ ਜ਼ਰੂਰ ਦੱਸਿਓ ਵੀ ਅੱਜ ਆਪਾਂ ਵੀ ਆਪਣਾ ਵਲੌਗ ਕਿੱਦਾਂ ਲੱਗਿਆ। ਤੇ ਬਾਕੀ ਫਿਰ ਮਿਲਦੇ ਆ ਜੀ ਆਪਾਂ ਅੱਗੇ।
ਹਾਂਜੀ, ਆਪਾਂ ਪਹੁੰਚ ਗਏ ਟੀ ਪੁਆਇੰਟ। ਆ ਰਹੇ ਆ ਭਾਜੀ ਹੁਣੀ ਹਨਾ?
ਹਾਂਜੀ ਹਾਂਜੀ, ਠੰਡ ਬਹੁਤ ਆ।
ਮੌਸਮ ਚੈੱਕ ਕਰੋ ਗਾਇਸ।
ਲੋਕੇਸ਼ਨ ਚੈੱਕ ਕਰੋ ਗਾਇਸ।
ਇਹ ਆ ਰਾਮਪੁਰਾ ਟੀ ਪੁਆਇੰਟ। ਚਲੋ ਮਿਲਦੇ ਆ ਫਿਰ ਆਪਾਂ ਅੱਗੇ। ਹਾਂਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? ਤੇ ਅੱਜ ਆਪਾਂ ਆਏ ਸੀ ਰਾਮਪੁਰੇ ਤੇ
ਤੇ ਅੱਜ ਆਪਾਂ
ਇੱਥੇ ਕਰਾ ਲੈਣਾ ਨਾ।
ਹਾਂ,
ਲੋਕੇਸ਼ਨ ਹੈਗੀ ਆ ਰਾਮਪੁਰਾ ਟੀ ਪੁਆਇੰਟ, ਉਹ ਅੱਗੇ ਆ ਉਧਰ ਸਾਹਮਣੇ। ਚਲੋ ਸਰ। ਹਾਂਜੀ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਸੂਟ, ਬਹੁਤ ਘੈਂਟ ਆ।
ਹਾਂਜੀ।
ਪਹਿਲੀ ਵਾਰ ਦੇਖਿਆ ਤੁਹਾਡਾ ਸੂਟ।
ਹਾਂਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਦੇਖੋ।
ਪੂਰਾ ਪ੍ਰੋਫੈਸ਼ਨਲ ਮੇਕਅਪ ਆਰਟਿਸਟ ਆ ਮਾਸਟਰ। ਚੈੱਕ ਕਰ ਸਕਦੇ ਆਪਾਂ, ਲੋਕੇਸ਼ਨ ਤੋਂ ਪਤਾ ਲੱਗ ਜਾਂਦਾ।
ਹੂੰ ਬਾਕੀ
ਮੈਂ ਤੇਰਾ ਮੇਕਅਪ ਬਹੁਤ ਸੋਹਣਾ ਕਰਨਗੇ ਨਾ, ਜਿੱਦਾਂ ਮੈਂ ਚਾਹੁੰਦੀ ਹਾਂ।
ਬਾਕੀ ਦੀਦੀ ਦਾ ਨੇਚਰ ਬਹੁਤ ਘੈਂਟ ਹੈ ਨਾ।
ਹਾਂਜੀ।
ਦੋ ਮਿੰਟ ਹੋਏ ਸਾਨੂੰ ਆਏ ਨੇ ਜੀ, ਤੇ ਦੀਦੀ ਵਰਗੀ ਵਧੀਆ ਨਾ ਲੱਗਿਆ ਆਪਾਂ ਨੂੰ।
ਮੈਂ ਜਿੱਦਾਂ ਦਾ ਮੇਕਅਪ ਚਾਹੁੰਦੀ ਲੱਗਦਾ, ਉੱਦਾਂ ਦਾ ਹੀ ਹੋਊਗਾ।
ਤੇ ਬਾਕੀ ਦੇ ਨੇ ਆਪਾਂ ਮੇਕਅਪ ਕਿੱਦਾਂ ਦਾ ਦੇਣਗੇ ਦੀਦੀ ਵਰਗੇ ਨਾ।
ਹਾਂਜੀ।
ਫਿਰ ਆਪਾਂ ਦਿਖਾਉਂਦੇ ਤੁਹਾਨੂੰ ਨਵੀਂ ਲੁੱਕ।
ਹਾਂਜੀ ਹਾਂਜੀ।
ਹਾਂਜੀ।
ਹੈਂਡ ਵਾਸ਼ ਕਰਾ ਕੇ ਆਏ ਨਾ, ਕਿੰਨਾ ਸੋਹਣੇ ਵਾਲ ਬਣ ਕੇ ਨੇ। ਬਹੁਤ ਘੈਂਟ ਕੰਮ ਹੈ।
ਹੂੰ ਅੱਛਾ,
ਆ
ਚਲੋ ਬਣਾ ਲੈ, ਕੋਈ ਚੱਕਰ ਨਹੀਂ। ਮੈਂ ਕਿਹਾ ਦੀਦੀ ਇਹਨੇ ਕਿਉਂ ਕਾਹਤੋਂ ਬਣਾਈ ਨੇ। ਹਾਂਜੀ, ਆਪਾਂ ਵੇਟ ਕਰ ਰਹੇ ਹਾਂ, ਸੋਨੂੰ ਦਾ ਮੇਕਅਪ ਕਰ ਰਹੇ ਆ ਨਾ, ਤੇ ਕਾਫੀ ਟਾਈਮ ਹੋ ਗਿਆ। ਹੁਣ ਆਪਾਂ ਚੱਲ ਕੇ ਦੇਖਦੇ ਹਾਂ ਮੇਕਅਪ ਕਿੱਦਾਂ ਕਰਤਾ ਉਹਨਾਂ ਨੇ। ਪਾਣੀ ਪੂਣੀ ਤਾਂ ਲਿਆ ਦੇ ਵੈਸੇ ਪਿਆ ਦੋ ਪਾਣੀ ਤਾਂ।
ਕਰਤਾ ਸੀਗਾ।
ਹਾਂਜੀ,
ਕਿੱਦਾਂ ਲੱਗ ਰਿਹਾ ਜੀ?
ਹੋ ਰਿਹਾ ਜੀ ਮੇਕਅਪ ਅੱਧਾ ਹੋਇਆ, ਵਧੀਆ ਕੀਤਾ ਵੈਸੇ ਤਾਂ। ਅਜੇ ਅੱਧਾ ਨਾ ਕੰਪਲੀਟ ਨਹੀਂ ਹੋਇਆ, ਤਾਂ ਕਰਕੇ ਲੱਗ ਰਿਹਾ। ਬਾਕੀ ਦੀਦੀ ਬਣਾ ਲੈਣਗੇ ਸਿਰਾ। ਬਾਕੀ ਦੇਨੇ ਆਪਾਂ ਜਦੋਂ ਫਾਈਨਲ ਮੇਕਅਪ ਉਦੋਂ ਕਿੱਦਾਂ ਲੱਗਦੇ ਆ। ਓਕੇ।
ਦੇਖੋ, ਸਾਹਮਣੇ ਦੇਖੋ।
ਸਹੀ ਲੱਗਦਾ, ਬਹੁਤ ਪਰਫੈਕਟ ਲੱਗਦਾ। ਨੈਚੁਰਲ।
ਨਜ਼ਰ ਤਾਂ ਨਹੀਂ ਆ ਰਿਹਾ, ਚਿੱਟਾ ਚਿੱਟਾ ਨਹੀਂ ਲੱਗ ਰਿਹਾ।
ਨਹੀਂ, ਤੁਹਾਡਾ ਵੇਖ ਨਹੀਂ ਹੁੰਦਾ। ਹਾਂਜੀ, ਥੱਕੇ ਤਾਂ ਨਹੀਂ? ਥੱਕੇ ਤਾਂ ਨਹੀਂ ਮੈਂ ਕਿਹਾ? ਠੀਕ।
ਭੁੱਖ ਲੱਗ ਗਈ।
ਹੂੰ ਦੀਦੀ ਨੇ ਮੇਕਅਪ ਦੇਖੋ ਬਹੁਤ ਘੈਂਟ ਕੀਤਾ।
ਹੋਰ ਨੀਂਦ ਵੀ ਆਉਣ ਲੱਗ ਗਈ।
ਚਲੋ ਕੋਈ ਨਾ। ਹਾਂਜੀ, ਦੋ ਤਿੰਨ ਘੰਟੇ ਹੋ ਗਏ ਸੀਗੇ ਇਹਨਾਂ ਦਾ ਮੇਕਅਪ ਚੱਲ ਰਿਹਾ ਸੀਗਾ ਤੇ ਥੱਕ ਗਏ ਸੀ, ਪਾਣੀ ਵੀ ਨਹੀਂ ਪੀਤਾ ਸੀਗਾ। ਹੁਣ ਦੇਖੋ ਦੋ ਵੱਜ ਗਏ, ਠੀਕ ਆ। ਅਸੀਂ ਬਾਰਾਂ ਦਸ ਕੁ ਵਜੇ ਆਏ ਹੋਏ ਨਾ, ਤੇ ਹੁਣ ਇਹਨਾਂ ਨੂੰ ਭੁੱਖ ਲੱਗੀ ਪਈ ਆ।
ਭੁੱਖ ਲੱਗ ਗਈ
ਹੁਣ ਭਾਜੀ ਉਹਨਾਂ ਨੇ ਰੋਟੀ ਮੰਗਾਈ ਸੀ, ਆਪਾਂ ਰੋਟੀ ਖਾ ਰਹੇ ਹਾਂ ਨਾ। ਦੇਖੋ ਮਿਹਨਤ ਤਾਂ ਬਹੁਤ ਲੱਗਦੀ ਹੈ ਨਾ, ਤੁਸੀਂ ਉੱਦਾਂ ਕਹਿ ਦਿੰਦੇ ਆ ਨਾ, ਮਿਹਨਤ ਬਹੁਤ ਲੱਗਦੀ ਆ, ਤੇ ਗਲਤ ਨਾ ਬੋਲਿਆ ਕਰੋ। ਤੇ ਬਾਕੀ ਹਰੇਕ ਹਰੇਕ ਕੰਮ ਦੀ ਰਿਸਪੈਕਟ ਕਰਿਆ ਕਰੋ, ਹੈ ਨਾ।
ਸੁਬਾਹ ਦੇ ਆਏ ਹੋਏ ਆ ਠੰਡ ਤੇ।
ਤੇ ਚਲੋ ਕੋਈ ਨਾ, ਆਪਾਂ ਮਿਲਦੇ ਹਾਂ। ਹਾਂਜੀ, ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਸਮਾਪਤ ਤੇ ਨਵੀਂ ਲੁੱਕ ਦੇਖੋ।
ਇਦਾਂ ਫੇਸ ਤੇ ਰੱਖੀ, ਠੀਕ ਹੈ, ਲਾਈਟ ਨਹੀਂ ਪੂਰੀ ਕਰੈਕਸ਼ਨ ਮੈਂ ਕਰਦਾ।
ਦੀਦੀ ਨੇ ਪੂਰਾ ਘੈਂਟ ਮੇਕਅਪ ਕਰਤਾ ਨਾ ਫਿਰ। ਇੱਧਰ ਜਾ ਕੇ ਮਾੜਾ।
ਠੀਕ ਹੈ, ਕਰ ਦੂੰ। ਆਈਜ਼ ਕਲੋਜ਼ ਕਰਨਾ।
ਇਹਨਾਂ ਦਾ ਚੱਲ ਰਿਹਾ ਫੋਟੋ ਸ਼ੂਟ, ਦੇਖੋ ਲੁੱਕ ਦੱਸੋ ਕਿੱਦਾਂ ਲੱਗਦੀ ਆ। ਬਾਕੀ ਆਹ ਦੇਖੋ ਰਾਮਪੁਰਾ ਫੂਲ ਆਹ ਦੀਦੀ ਉਹਨਾਂ ਦਾ ਸਲੂਨ ਆ, ਇੱਥੇ ਜ਼ਰੂਰ ਆਓ ਇੱਕ ਵਾਰੀ, ਬਹੁਤ ਘੈਂਟ ਕੰਮ ਆ ਦੀਦੀ ਉਹਨਾਂ ਦਾ। ਦੇਖੋ ਮਿੱਤਰੋ, ਮਿਹਨਤਾਂ ਲੱਗਦੀਆਂ, ਇਦਾਂ ਨਹੀਂ ਕੰਮ ਹੁੰਦਾ। ਦੇਖੋ ਬਸ ਬਣ ਗਈ। ਮੈਂ ਕਿਹਾ ਬਲੌਗ ਨਾਲ ਹੀ ਥੋੜਾ ਜਿਹਾ ਦੱਸੋ ਗਾਇਸ, ਕਿੱਦਾਂ ਦੀ ਲੁੱਕ ਲੱਗਦੀ ਆ?
ਤੇਰੀ ਕਸਮ ਤੁਹਾਨੂੰ ਮੇਰਾ
ਸਹੀ ਲੱਗਦੀ ਨਾ ਲੁੱਕ ਤੁਹਾਨੂੰ?
ਹੈਲੋ ਗਾਇਸ, ਸਾਰੇ ਜਾਣੇ ਦੱਸੋ ਮੈਂ ਸੋਹਣੀ ਕਿ ਮੈਂ ਸੋਨੂੰ ਸੋਹਣਾ?
ਚਲੋ।
ਕਿਆ ਹੋਣਾ ਕੱਲਾ
ਨਹੀਂ ਨਹੀਂ, ਬਹੁਤ ਸੋਹਣਾ ਲੱਗਿਆ। ਆਜੋ ਆਜੋ ਆਜੋ। ਚਲੋ ਮਿੱਤਰੋ, ਆਜੋ। ਚਲੋ। ਤੁਸੀਂ ਕਹਿ ਨੂੰ ਕੀ ਕਹਿਣਾ, ਮੇਕਅਪ ਬਹੁਤ ਐਂਡ ਕੀਤਾ ਦੀਦੀ ਨੇ।
ਤੂੰ ਹੀ ਦੱਸ ਕਿਵੇਂ ਸੋਹਣੀ ਲੱਗਾ ਮੈਂ, ਸ਼ੀਸ਼ੇ ਵਾਲ ਛੱਡ ਦਿੱਤਾ ਪੁੱਛਣਾ ਤੇ ਤਾਵੇ, ਤੂੰ ਹੀ ਦੱਸ ਕਿੰਨੇ ਸੋਹਣੀ ਲੱਗਾ ਮੈਂ।
ਹਾਂ ਵੀ ਮਿੱਤਰੋ, ਆਪਾਂ ਵੀਡੀਓ ਵਗੈਰਾ ਸ਼ੂਟ ਅੰਦਰ ਬਾਹਰ ਕਰ ਲਈ ਹਨਾ, ਤੇ ਬਹੁਤ ਥੱਕ ਗਿਆ ਮੈਂ ਦੇ ਨਾਲੇ ਮੈਂ ਬੈਠੇ ਸੀ ਇਕੱਲਾ, ਮੈਂ ਤਾਂ ਵੀ ਥੱਕ ਗਿਆ ਹਨਾ। ਤੇ ਇਹਨਾਂ ਨੇ ਦੇਖੋ ਹਨਾ, ਹੁਣ ਬੈਠੇ ਆ ਇਹ, ਇਹਨਾਂ ਨੇ ਆਹ ਵਾਲੀ ਹੀਲ ਪਾਈ ਸੀ, ਆਹ ਦੇਖੋ ਕਿੱਡੀ ਵੱਡੀ ਹੀਲ ਹਨਾ। ਤੇ ਇਹ ਬਹੁਤ ਹੀ ਜ਼ਿਆਦਾ ਉਹ ਹੋ ਰਹੇ ਸੀਗੇ ਤੰਗ, ਤੇ ਦੇਖੋ ਹਨਾ ਹੁਣ ਬੈਠੇ ਆ ਇਹ, ਥੱਕ ਗਏ ਪੂਰੇ ਦੇਖੋ ਹਨਾ।
ਪੈਰ ਦਰਦ ਹੋ ਜਾਂਦੀ ਹੈ।
ਤੁਸੀਂ ਉੱਦਾਂ ਨਾ ਭਰਾ ਬਣ ਕੇ ਗਲਤ ਬੋਲਣ ਲੱਗ ਜਾ ਕਰੋ ਹਨਾ, ਸਾਡਾ ਵੀ ਕੰਮ ਹੀ ਆ ਇਹ, ਤੇ ਥੋੜ੍ਹੀ ਜਿਹੀ ਇੱਜ਼ਤ ਕਰਿਆ ਕਰੋ ਕੰਮ ਦੀ, ਨਾਲੇ ਸਾਡੀ ਵੀ ਕਰਿਆ ਕਰੋ ਭਰਾ ਬਣ ਕੇ। ਤੇ ਕੰਮ ਕੰਮ ਹੀ ਹੁੰਦਾ ਨਾ। ਦੇਖੋ ਕਿੰਨੀ ਮਿਹਨਤ ਲੱਗਦੀ ਆ ਨਾ, ਹੁਣ ਸੁਬਾਹ ਦੇ ਆਏ ਹੋਏ ਆ ਤੇ ਸਾਢੇ ਚਾਰ ਹੋ ਗਏ, ਤੇ ਬਸ ਹੁਣ ਮੇਕਅਪ ਰਿਮੂਵ ਕਰਾਉਂਦੇ ਆ, ਫਿਰ ਆਪਾਂ ਦੇਣੇ ਆ, ਥੱਕੇ ਬਹੁਤ ਪਏ ਆ ਨਾ, ਤੇ ਫਿਰ ਇਹਨਾਂ ਨੂੰ ਕੁਛ ਖਵਾ ਪਿਆ ਕੇ ਨਾ, ਫਿਰ ਚਲੋ ਮੈਂ ਘਰੇ ਛੱਡ ਕੇ ਆਉਂਗਾ ਇਹਨਾਂ ਨੂੰ। ਤੇ ਚਲੋ।
ਗਲਤ ਕਮੈਂਟ ਨਾ ਕਰਿਆ ਕਰੋ ਵੀ ਤੁਸੀਂ ਵਿਹਲੇ ਤੁਰੇ ਫਿਰਦੇ ਹੋ ਤੇ ਮੇਕਅਪ ਕਰਾਉਂਦੇ ਫਿਰਦੇ ਹੋ।
ਹੂੰ ਹੋਰ ਯਾਰ, ਦਿਲ ਦੁਖਦਾ ਯਾਰ।
ਸਾਨੂੰ ਕੋਈ ਸ਼ੌਕ ਨਹੀਂ ਹੈਗਾ,
ਸਹੀ ਗੱਲ ਆ।
ਸਾਡੀ ਮਜਬੂਰੀ ਆ, ਸਾਨੂੰ ਕੋਈ ਸ਼ੌਕ ਨਹੀਂ ਹੈਗਾ ਵੀ ਅਸੀਂ ਐਂ ਤੁਰੇ ਫਿਰਦੇ। ਮੇਕਅਪ ਕਰਾਉਣਾ ਸੌਖੀ ਗੱਲ ਥੋੜੀ ਆ, ਘੰਟਾ ਦੋ ਘੰਟੇ ਬੈਠਣਾ ਪੈਂਦਾ ਠੰਡ 'ਚ। ਅੱਜ ਮੈਂ ਠੰਡੇ ਪਾਣੀ ਨਾਲ ਹੱਥ ਵਾਸ਼ ਕਰਾਇਆ।
ਹਾਂਜੀ। ਤੇ
ਮੇਕਅਪ ਕਰਾਉਣਾ ਕਰਾਉਣਾ ਸੌਖੀ ਗੱਲ ਥੋੜੀ ਆ, ਦੋ ਘੰਟੇ ਮੈਂ ਕੁਰਸੀ ਤੇ ਬੈਠੀ ਬਿਨਾਂ ਕੋਟੀ ਤੋਂ, ਠੰਡ ਤਾਂ ਅੱਜ ਬਹੁਤ ਜ਼ਿਆਦਾ ਸੀਗੀ ਤੇ ਹੱਥ ਵਾਸ਼ ਕਰਾਇਆ।
ਹੂੰ ਅੱਜ ਊਂ ਵੀ ਬਹੁਤ ਨਾ, ਮਤਲਬ ਕਹਿੰਦਾ ਵਾ ਮਤਲਬ ਧੁੱਪ ਹੀ ਨਹੀਂ ਨਿਕਲੀ, ਧੁੱਪ ਨਿਕਲ ਜਾਂਦੀ ਹੁੰਦੀ ਆ, ਤੇ ਅੱਜ ਮਤਲਬ ਬੱਦਲ ਜਿਹੇ ਕਰ ਰੱਖਿਆ ਰੱਬ ਨੇ, ਤੇ ਠੰਡ ਜਿਹੀ ਬਹੁਤ ਸੀ ਨਾ। ਤੇ ਇਹਨਾਂ ਨੇ ਦੇਖੋ ਨਾ ਠੰਡੇ ਪਾਣੀ ਨਾਲ ਧੋਤਾ ਉਹਦਾ, ਮਤਲਬ ਵਾਲ ਵੂਲ ਹਨਾ ਵਾਸ਼ ਕਰਵਾਇਆ ਨਾ।
ਜਿਹੜੇ ਅੱਖਾਂ 'ਤੇ ਲੰਜ ਪਾਇਆ ਨਾ, ਇਹਦੇ ਤੋਂ ਪਾਉਂਦੇ ਆ, ਧੁੰਦਲਾ ਧੁੰਦਲਾ ਦਿਖਣ ਲੱਗ ਜਾਂਦਾ, ਅੱਖਾਂ 'ਚ ਪਾਣੀ ਨਿਕਲਦਾ, ਰੜਕ ਪੈਂਦੀ ਆ।
ਤੇ ਹੋਰ ਯਾਰ, ਗਲਤ ਕਮੈਂਟ ਨਾ ਕਰਿਆ ਕਰੋ। ਤੇ ਬਾਕੀ ਕੰਮ ਕੰਮ ਹੀ ਹੁੰਦਾ ਨਾ, ਤੇ ਸਾਨੂੰ ਸਾਨੂੰ ਪਤਾ ਨਾ ਸਾਡੇ ਕਿੱਦਾਂ ਦੇ ਹਾਲਾਤ ਆ ਨਾ, ਸਾਡੀ ਕਿੱਦਾਂ ਦੀ ਸਿਚੁਏਸ਼ਨ ਆ ਨਾ, ਵੀ ਹੋਰ ਕਿਹਦਾ ਜੀਅ ਕਰਦਾ ਨਾ ਇੱਦਾਂ ਹਨਾ ਵੀ ਤੁਰੇ ਫਿਰਦੇ ਰਹੀਏ ਨਾ, ਇੱਦਾਂ ਕਰਕੇ ਬਹੁਤ ਔਖਾ ਹੁੰਦਾ ਗਾ।
ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ, ਸਭ ਨੂੰ ਜਿਹੜਾ ਮਾੜਾ ਬੋਲ ਕੇ ਉਹਨਾਂ ਦੀ ਰੋਟੀ ਬਣਦੀ, ਆਪਾਂ ਉਹਨੂੰ ਕੁਛ ਨਹੀਂ ਕਹਿੰਦੇ, ਠੀਕ ਹੈ। ਉਹਨਾਂ ਦਾ ਵੀ ਕੰਮ ਰੋਸਟ ਕਰਨਾ, ਸਾਡਾ ਕੰਮ ਵੀ ਇੱਕ ਹੈਗਾ, ਜਿਹਨੇ ਰੋਸਟ ਕਰਨਾ ਕਰੀ ਜਾਓ, ਹਨਾ। ਆਪਾਂ ਕਿਸੇ ਨੂੰ ਕੁਛ ਨਹੀਂ ਕਹਿੰਦੇ।
ਹੂੰ ਪਰ ਇੰਨਾ ਨਹੀਂ ਹੁੰਦਾ ਨਾ ਯਾਰ ਵੀ ਬਾਹਲਾ ਗਲਤ ਨਾ ਬੰਦੇ ਨੂੰ ਕਹੀ ਜਾਣਾ, ਸੂੰਗਾ ਮਾਰੀ ਜਾਣੀਆਂ ਮਾਰੀ ਜਾਣਾ ਨਾ, ਉਹ ਧੱਕਾ ਹੋ ਜਾਂਦਾ ਨਾ ਯਾਰ। ਚਲ ਇੱਦਾਂ ਨਾ ਕਰਿਆ ਕਰੋ। ਵੈਸੇ ਅਸੀਂ ਉਹ ਨਹੀਂ ਕਰ ਰਹੇ ਨਾ ਵੀ ਉਹ ਕਰ ਰਹੇ ਹਾਂ, ਜਾਂ ਤੁਸੀਂ ਦੇਖਿਆ ਅਸੀਂ ਕਦੇ Reply ਕੀਤਾ ਨਹੀਂ ਕਿਸੇ ਨੂੰ। ਵੈਸੇ ਅਸੀਂ ਉੱਦਾਂ ਉੱਦਾਂ ਹੀ ਦੱਸਦੇ ਹਾਂ ਨਾ ਤੁਹਾਨੂੰ ਵੀ ਯਾਰ ਦਿਲ ਜਿਹਾ ਦੁਖਦਾ ਜਦੋਂ ਦੇਖਦੇ ਹਾਂ ਕਮੈਂਟ ਹੈ ਨਾ, ਵੀ ਇੱਦਾਂ ਥੋੜ੍ਹੀ ਹੁੰਦਾ ਨਾ ਵੀ ਸਾਨੂੰ ਪਤਾ ਨਾ ਸਾਡੀ ਕੰਡੀਸ਼ਨ ਕਿਹੋ ਜਿਹੀ ਹੈ ਨਾ, ਕੋਈ ਸਾਡੇ ਘਰੇ ਆ ਕੇ ਨਹੀਂ ਦੇਖਦਾ ਹੈ ਨਾ, ਅਤੇ ਸਾਨੂੰ ਪਤਾ ਬਾਕੀ।
ਬਾਕੀ ਜਿਹੜੇ ਕੁੜੀਆਂ ਮੁੰਡੇ ਕਹਿੰਦੇ ਵੀ ਅਸੀਂ ਊਂ ਤੁਰੇ ਫਿਰਦੇ ਆ, ਹਨਾ, ਮੈਂ ਅਸੀਂ ਵਿਆਹ ਤੋਂ ਪਹਿਲਾਂ ਇੱਕ ਦੂਜੇ ਨਾਲ ਰਹਿੰਦੇ ਆ, ਅਸੀਂ ਰਹਿੰਦੇ ਕੋਈ ਨਹੀਂ, ਅਸੀਂ ਕੰਮ ਤੱਕ ਆਉਂਦੇ ਆ ਇੱਕ ਦੂਜੇ ਨਾਲ, ਬਾਅਦ 'ਚ ਘਰ ਚੱਲ ਜਾਂਦੇ ਆ। ਤੇ ਬਾਕੀ ਸਾਡੇ ਘਰ ਸਾਰਿਆਂ ਨੂੰ ਪਤਾ, ਸਾਡਾ ਸ਼ਗਨ ਪਿਆ ਹੋਇਆ, ਸਾਡੇ ਮਾਂ ਪਿਓ ਦੀ ਮਰਜ਼ੀ ਨਾਲ ਹੀ ਅਸੀਂ ਬਾਹਰ ਆਉਂਦੇ ਹਾਂ, ਨਹੀਂ ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਬਾਹਰ ਆਉਣ ਦਾ।
ਹੂੰ, ਬਾਕੀ ਕੋਈ ਨਾ, ਬਹੁਤ ਜਲਦ ਆਪਣੀ ਮੈਰਿਜ ਵੀ ਹੈ ਨਾ, ਦੋ ਤਿੰਨ ਮਹੀਨੇ ਬਸ ਵੇਟ ਕਰ ਲਓ ਹੈ ਨਾ। ਅਤੇ ਚਲੋ ਕੋਈ ਨਾ, ਚੱਲ ਇੱਦਾਂ ਚੱਲ ਜਾਂਦਾ ਮਾੜਾ ਮੋਟਾ ਤਾਂ ਹੈ ਨਾ। ਚਲ ਕਰਿਆ ਕਰੋ ਇੱਦਾਂ ਕਮੈਂਟ ਫਨੀ ਹੈ ਨਾ, ਕੋਈ ਚੱਕਰ ਨਹੀਂ ਹੈ ਨਾ, ਪਰ ਬਾਹਲੇ ਨਾ ਯਾਰ ਉੱਦਾਂ ਯਾਰ ਕਈ ਕਮੈਂਟ ਕਰ ਰਹੇ ਆ। ਮੈਂ ਤੁਹਾਨੂੰ ਆਪਾਂ ਲਾਈਵ ਹੋਵਾਂਗੇ ਦਿਖਾਊਂਗਾ, ਮੈਂ ਸਕਰੀਨਸ਼ੋਟ ਲੈਤੇ ਹੋਇਆ ਜਿਹੜੇ ਬੰਦੇ ਨੇ ਬਹੁਤ ਜ਼ਿਆਦਾ ਗਲਤ ਕਮੈਂਟ ਕਰ ਰੱਖੇ, ਨਾਲੇ ਉਹ ਪੰਜਾਬੀ ਬੰਦੇ ਆ ਨਾ, ਇੱਦਾਂ ਵੀ ਨੀਗਾ ਵੀ ਕੋਈ ਬਾਹਰ ਦੇ ਨਾ, ਜਮਾਂ ਯਾਰ ਪੰਜਾਬੀ ਬੰਦੇ ਆਪਣੇ ਜਿਹੜੇ ਪਿੰਡਾਂ ਦੇ ਹੁੰਦੇ ਆ ਨਾ, ਉਹਨਾਂ ਨੇ ਕਰ ਰੱਖਿਆ, ਮੈਂ ਸਕਰੀਨਸ਼ੋਟ ਲੈ ਰੱਖਿਆ। ਚਲੋ ਕੋਈ ਚੱਕਰ ਨਹੀਂ ਹੈ ਨਾ, ਬਾਬਾ ਭਲੀ ਕਰੇ। ਅਤੇ ਬਾਕੀ ਆਪਾਂ ਮਿਲਦੇ ਹਾਂ ਅੱਗੇ। ਚਲੋ ਅਤੇ ਅਜੇ Makeup ਰਿਮੂਵ ਕਰਵਾਉਣਾ ਨਾ। ਚਲੋ
ਬਾਕੀ ਤੁਹਾਨੂੰ ਪਤਾ ਹੀ ਆ ਨਾ, ਜਦੋਂ ਮਾਪੇ ਆਪਣੇ ਗਰੀਬ ਹੋਣ ਤੇ ਆਪਾਂ ਉਹਨਾਂ ਨੂੰ ਵਧੀਆ ਰੱਖ ਸਕੀਏ, ਹਨਾ, ਉਹਨਾਂ ਦੇ ਸੁਪਨੇ ਪੂਰੇ ਕਰ ਸਕੀਏ। ਆਪਾਂ ਨੂੰ ਆਪਣੇ ਮਾਪਿਆਂ ਲਈ ਕੁਛ ਵੀ ਕਰਨ ਤੱਕ ਆਪਾਂ ਕੋਈ ਵੀ ਹੱਦ ਟੱਪ ਸਕਦੇ ਹਾਂ, ਕਿਉਂਕਿ ਮਾਂ ਪਿਓ ਤੋਂ ਪਿਆਰਾ ਆਪਾਂ ਨੂੰ ਕੋਈ ਚੀਜ਼ ਨਹੀਂ ਹੁੰਦੀ, ਠੀਕ ਹੈ। ਆਪਾਂ ਉਹਨਾਂ ਨੂੰ ਪਿਆਰ ਮਤਲਬ ਰੱਖਣ ਵਾਸਤੇ, ਵਧੀਆ ਬਣਾਉਣ ਵਾਸਤੇ, ਉਹਨਾਂ ਦੇ ਸੁਪਨੇ ਪੂਰੇ ਕਰਨ ਵਾਸਤੇ ਆਪਾਂ ਕੁਛ ਵੀ ਕਰ ਸਕਦੇ ਹਾਂ। ਇਸ ਲਈ ਪਲੀਜ਼ ਮਾੜੇ ਕਮੈਂਟ ਨਾ ਕਰਿਆ ਕਰੋ। ਮੈਂ ਆਪਣੇ ਮਾਪਿਆਂ ਦੀ ਇੱਜ਼ਤ ਬਹੁਤ ਕਰਦੀ ਹਾਂ। ਬਾਕੀ ਤੁਸੀਂ ਸਾਡੇ ਘਰ ਆ ਕੇ ਵੀ ਦੇਖ ਸਕਦੇ ਹੋ ਕਿ ਤੁਸੀਂ ਆਏ ਨਹੀਂ, ਅਸੀਂ ਅੱਜ ਮਾਂ ਪਿਓ ਤੇ ਮਰਜ਼ੀ ਤੋਂ ਬਿਨਾਂ ਬਾਹਰ ਤੁਰੇ ਫਿਰਦੇ ਹਾਂ। ਅਸੀਂ ਦੋਨੇ ਆਪਣੀ ਮਰਜ਼ੀ ਤੋਂ ਬਿਨਾਂ ਨਹੀਂ ਬਾਹਰ ਜਾਂਦੇ।
ਚਲੋ ਕੋਈ ਨਾ ਮਿੱਤਰੋ, ਫਿਰ ਆਪਾਂ ਮਿਲਦੇ ਹਾਂ ਅੱਗੇ। ਅਤੇ
One two three.
ਰੁਕ ਜਾ ਰੁਕ ਜਾ ਰੁਕ।
ਹਾਏ ਭੈਣਾ ਹੌਲੀ।
ਨਹੀਂ, ਰਿਮੂਵ ਕਿਉਂ ਕਰਾ ਰਹੇ ਆਪਾਂ ਤਾਂ ਵੀਡੀਓ ਅਸਲੀ ਬਣਾਈ ਸੀ ਕਿ ਤੁਸੀਂ ਇੱਥੋਂ ਜਾ ਕੰਟੈਂਟ ਆਪਣਾ ਇਹ ਸੀਗਾ, ਦੇਖੀ ਕਿਤੇ ਗੜਬੜ ਹੋ ਜੇ।
ਅਸੀਂ ਇਹ ਥੋੜਾ ਦਿਖਾਵਾਂਗੇ।
ਹਾਂ ਵੀ ਮਿੱਤਰੋ, ਮੇਕਅਪ ਹੋ ਗਿਆ ਰਿਮੂਵ ਤੇ ਹੁਣ ਆਪਾਂ ਚੱਲੇ ਜੇ ਘਰੇ ਤੇ ਦੀਦੀ ਹੁਣੇ ਤਾਂ ਗਏ ਬਾਹਰ। ਆਜੋ ਸਰ, ਹੁਣ ਆਪਾਂ ਚੱਲੀਏ ਫਿਰ, ਚੱਲੀਏ,
ਨਹੀਂ ਜਾਣਾ।
ਲੇਟ ਹੋ ਜਾਂਗੇ, ਆਜੋ ਚੱਲੀਏ। ਚਲੋ ਮਿੱਤਰੋ, ਹੁਣ ਆਪਾਂ ਚੱਲੇ ਆ ਯਾਰ, ਤੁਹਾਨੂੰ ਬਾਹਰ ਦਾ ਮਾਹੌਲ ਸ਼ੌਲ ਦਿਖਾ ਦਿੰਦੇ ਆ ਨਾ। ਬਾਕੀ ਸਲੂਨ ਭਾਈ ਯਾਰ ਕਹਿੰਦਾ ਬਹੁਤ ਘੈਂਟ ਆ, ਆਪਾਂ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਿੰਦੇ ਆ। ਤਾਂ ਆ ਦੇਖੋ। ਹਾਂਜੀ ਮੈਂ ਆਜੋ ਚੱਲੀਏ ਸਰ, ਚੱਲੀਏ, ਆਓ ਚੱਲੀਏ। ਚਲੋ ਹਾਂਜੀ, ਹੁਣ ਆਪਾਂ ਚੱਲੇ ਆ। ਦੀਦੀ ਉਹਨਾਂ ਦਾ ਸੁਭਾਅ ਲੱਗਿਆ ਬਹੁਤ। ਚਲੋ ਠੀਕ ਆ, ਚਲੋ ਠੀਕ ਆ ਦੀਦੀ, ਫਿਰ ਨੈਕਸਟ ਟਾਈਮ ਮਿਲਦੇ ਆਪਾਂ, ਚੰਗਾ ਠੀਕ ਆ, ਬਾਏ ਬਾਏ। ਆਜੋ ਆਜੋ। ਹੁਣ ਆਪਾਂ ਵੀ ਚੱਲਦੇ ਆ, ਮਾਹੌਲ ਸ਼ੌਲ ਦੇਖਦੇ ਆ ਕਿਵੇਂ ਦਾ ਗਾ।